ਮੇਰਾ ਨਾਮ ਕਿਰਨਜੀਤ ਹੈ ਜੀ, ਮੈਂ ਬਠਿੰਡੇ ਦੀ ਰਹਿਣ ਵਾਲੀ ਆ।
ਕਿਹੜੀ ਜਥੇਬੰਦੀ ਹੈ ਜੀ ਤੁਹਾਡੀ?
ਸਾਡੀ ਰਾਸ਼ਟਰੀ ਦਿਵਿਆਂਗ ਐਸੋਸੀਏਸ਼ਨ ਤੇ ਫਿਜ਼ੀਕਲ ਐਸੋਸੀਏਸ਼ਨ ਹੈ ਜੀ।
ਕੀ ਗੱਲ ਹੋਈ ਅੱਜ ਜਿਹੜਾ ਵਿਧਾਇਕ ਦੀ ਕੋਠੀ ਮੂਹਰੇ ਧਰਨਾ ਦਿੱਤਾ ਗਿਆ?
ਇਹ ਜੀ ਇਹ ਦੋ ਹਜ਼ਾਰ ਇੱਕੀ ਦੇ ਵਿੱਚ ਇਹਨਾਂ ਨੇ ਤਿੰਨ ਸੌ ਬਾਈ ਦੀ ਜਿਹੜੀਆਂ ਸਫਾਈ ਸੇਵਕ ਦੀਆਂ ਅਹ, ਪੋਸਟਾਂ ਕੱਢੀਆਂ ਗਈਆਂ ਸੀ, ਜਿਸ ਦੇ ਵਿੱਚ ਸਾਡੀ ਇਹ ਬਕਾਇਦਾ ਬਾਰ੍ਹਵੇਂ ਮਹੀਨੇ ਦੋ ਹਜ਼ਾਰ ਇੱਕੀ ਦੇ ਵਿੱਚ ਸਾਡੀ ਇੰਟਰਵਿਊ ਕਰਵਾਈ ਗਈ। ਇਹ ਤੋਂ ਬਾਅਦ ਕੀ ਹੋਇਆ, ਜਦੋਂ ਚੋਣ ਜਾਪ ਲੱਗ ਗਿਆ, ਚੋਣ ਜਾਪ ਲੱਗਣ ਦੇ ਬਾਅਦ ਇਹਨਾਂ ਨੇ ਪੰਜ ਮੈਂਬਰਾਂ ਦੀ ਕਮੇਟੀ ਬਿਠਾਈ ਗਈ ਤੇ ਅਮ, ਸਾਰੇ ਐਮਸੀਆਂ ਵੱਲੋਂ ਸਾਰੇ ਇਹ ਮੈਰਿਟ ਲਿਸਟ ਬਣਾਈ ਗਈ ਜੀ। ਤੇ ਬਾਅਦ ਦੇ ਵਿੱਚ ਚੋਣ ਜਾਪ ਇਹ ਪ੍ਰੋਸੈਸ ਉਸੇ ਤਰ੍ਹਾਂ ਚੱਲਦਾ ਰਿਹਾ, ਫਿਰ ਇਹ ਚੋਣ ਜਾਪ ਫੇਰ ਲੱਗ ਗਿਆ ਜੀ। ਇਹ ਤੋਂ ਬਾਅਦ ਇਹ ਪ੍ਰਕਿਰਿਆ ਜਦੋਂ ਦੁਬਾਰੇ ਫੇਰ ਸਟਾਰਟ ਹੋਈ ਜੀ, ਇਹ ਜਿਹੜਾ ਹਾਊਸਿੰਗ ਬੋਰਡ ਦੇ ਵਿੱਚ ਇਹ ਜਿਹੜਾ ਤਿੰਨ ਸੌ ਬਾਈ ਦਾ ਮੁੱਦਾ ਹੈ ਲੈ ਕੇ ਆ ਜਿਹੜਾ ਜੀ, ਇਹ ਤੇ ਫੇਰ ਕਦਮ ਉਠਾਇਆ ਗਿਆ। ਜਿਹੜੇ ਸਾਡੇ ਇੰਦਰ ਸਿੰਘ ਲੱਡੂ ਜੀ ਆ, ਉਹਨਾਂ ਨੇ ਦੁਬਾਰੇ ਫੇਰ ਇਹ ਜਦੋਂ ਕਦਮ ਚੁੱਕਿਆ ਤਿੰਨ ਸੌ ਬਾਈ ਦੀਆਂ ਜਿਹੜੀਆਂ ਪੋਸਟਾਂ ਨੂੰ ਪੂਰਾ ਕੀਤਾ ਜਾਵੇ। ਪਰ ਇਹ ਕੀ ਹੋਇਆ, ਜਦੋਂ ਸਭ ਕੁਝ ਹੋ ਚੁੱਕਿਆ ਜੀ, ਸਭ ਮਨਜ਼ੂਰੀ ਹੋ ਗਈ, ਇਹ ਤਾਂ ਜਿਹੜੇ ਕਮਿਸ਼ਨਰ ਸਾਹਿਬ ਹੈ ਜੀ, ਕਮਿਸ਼ਨਰ ਸਾਹਿਬ ਨੇ ਇਸ ਤੇ ਰੋਕ ਲਾ ਦਿੱਤੀ ਗਈ ਵੀ ਜੁਆਇਨਿੰਗ ਸਿਰਫ ਸਾਡੇ ਵੈਰੀਫਿਕੇਸ਼ਨ ਸਭ ਕੁਝ ਹੋਣ ਦੇ ਬਾਵਜੂਦ ਵੀ ਸਾਨੂੰ ਜੁਆਇਨਿੰਗ ਲੈਟਰ ਸਿਰਫ ਪੈਂਡਿੰਗ ਆ ਜੀ, ਉਹ ਨਹੀਂ ਸਾਨੂੰ ਮਿਲ ਰਹੇ ਜੀ। ਤਿੰਨ ਸਾਲ ਸਾਨੂੰ ਚੌਥਾ ਸਾਲ ਹੋ ਗਿਆ ਜੀ, ਸਾਡੇ ਨਾਲ ਸਾਨੂੰ ਸਾਡਾ ਸਿਰਫ ਮਜ਼ਾਕ ਬਣਾ ਰਿਹਾ, ਸਾਨੂੰ ਲਟਕਾ ਰਹੇ ਆ। ਅਸੀਂ ਚਾਰ ਦਿਨ ਪਹਿਲਾਂ ਜਦੋਂ ਕਮਿਸ਼ਨਰ ਸਾਹਿਬ ਨੂੰ ਮ- ਮਿਲਿਆ ਮਿਲੇ ਵੀ ਜੀ ਸਾਡੀਆਂ ਤਿੰਨ ਸੌ ਬਾਈ ਪੋਸਟਾਂ ਨੂੰ ਕੰਪਲੀਟ ਕੀਤਾ ਜਾਵੇ, ਸਾਨੂੰ ਕਿਉਂ ਨਹੀਂ ਤੁਸੀਂ ਜੁਆਇਨਿੰਗ ਲੈਟਰ ਦਿੱਤੇ ਜਾਂਦੇ? ਸਾਨੂੰ ਨਹੀਂ ਪਤਾ ਜੀ ਉਹ ਕਿਸੇ ਰਾਜਨੀਤੀ ਦਬਾਅ ਕਰਕੇ ਆ, ਕਿਸੇ ਦੇ ਦਬਾਅ ਕਰਕੇ ਸਾਨੂੰ ਜੁਆਇਨਿੰਗ ਲੈਟਰ ਨਹੀਂ ਦਿੱਤੇ ਜਾ ਰਹੇ ਜੀ। ਤਿੰਨ ਸਾਲ ਹੋ ਗਏ ਸਾਨੂੰ ਭੁੱਖ ਨਾਲ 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 ਜੀ। ਆ ਮੇਰੇ ਘਰ ਵਾਲਾ ਜੀ, ਘਰ ਸਾਨੂੰ ਤਿੰਨ ਸਾਲ ਹੋ ਗਏ ਜੀ, ਅਸੀਂ ਲਮਕਦੇ ਆ ਰਹੇ ਆ, ਪਰ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ।
ਅੱਜ ਤੁਸੀਂ ਵਿਧਾਇਕ ਨੂੰ ਮਿਲੇਗੇ, ਕੀ ਉਹਨਾਂ ਨੇ ਵਿਸ਼ਵਾਸ ਦਿੱਤਾ?
ਉਹਨਾਂ ਨੇ ਵਿਸ਼ਵਾਸ ਕਿਹੜਾ ਦਿਵਾਉਣਾ ਜੀ, ਉਹ ਸਿਰਫ ਮਿੱਠੀ ਗੋਲੀ ਦੇ ਦਿੰਦੇ ਆ ਜੀ। ਇਹ ਭਗਵੰਤ ਮਾਨ ਇਹ ਕਹਿੰਦੇ ਸੀ ਨਾ ਅਸੀਂ ਤੁਹਾਨੂੰ ਨੌਕਰੀਆਂ ਦੇਣ ਵਾਲਾ ਬਣਾਉਂਗਾ, ਪਰ ਇਹ ਤਾਂ ਸਾਡੇ ਤੋਂ ਹੀ ਨੌਕਰੀਆਂ ਖੋਹ ਰਹੇ ਆ ਜੀ। ਅਸੀਂ ਕੋਈ ਭੀਖ ਨਹੀਂ ਮੰਗਦੇ ਹੈਗੇ, ਅਸੀਂ ਆਪਣਾ ਹੱਕ ਮੰਗਦੇ ਆ। ਜੇ ਅਸੀਂ ਭਗਵੰਤ ਮਾਨ ਨੂੰ ਇਹੀ ਗੁਜ਼ਾਰਿਸ਼ ਕਰ ਰਹੇ ਆ ਵੀ ਸਾਨੂੰ ਜਿਹੜੇ ਹੱਕ ਆ ਸਾਡੇ ਬਣਦੇ ਦਿੱਤੇ ਜਾਣ ਤੇ ਜਿਹੜੀ ਤੇਰੀ ਤਿੰਨ ਸੌ ਬਾਈ ਦੀਆਂ ਜਿਹੜੀਆਂ ਸਾਡੀ ਭਰਤੀ ਆ ਉਹ ਕੰਪਲੀਟ ਕੀਤੀ ਜਾਵੇ, ਤੇ ਨ- ਜੇ ਨਾ ਕੀਤੀ ਗਈ ਸਾਡਾ ਸਾਡੀਆਂ ਅਸੀਂ ਜ- ਜਿਹੜੀਆਂ ਜਾਨਾਂ ਦੇ ਸਿਰਫ ਮੇਰੇ ਭੈਣ ਤੇ ਭਰਾ ਜਿਹੜੇ ਤਿੰਨ ਸੌ ਬਾਈ ਪੋਸਟਾਂ ਜਿਨ੍ਹਾਂ 'ਚ ਅਪਰੂਵਲ ਹੋ ਚੁੱਕੇ ਆ, ਤੇ ਇਹ ਅਸੀਂ ਇੱਕ ਤਿੱਖਾ ਸੰਘਰਸ਼ ਕਰਾਂਗੇ। ਸਾਡੀ ਜਾਨ ਦੀ ਜ਼ਿੰਮੇਵਾਰ ਸਾਡੀ ਸਰਕਾਰ ਹੋਵੇਗੀ।
ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸੁਖਵਿੰਦਰ ਸਿੰਘ ਹੈ ਜੀ।
ਕਿਹੜੀ ਸੰਸਥਾ ਤੋਂ?
ਆਪਣਾ ਹੈਂਡੀਕੈਪਟ ਹੈਲਪ ਵੈਲਫੇਅਰ ਐਸੋਸੀਏਸ਼ਨ ਇਕਾਈ ਮਾਨਸਾ।
ਤੇ ਕੀ ਗੱਲ ਹੋਈ ਅੱਜ ਵਿਧਾਇਕ ਦੀ ਕੋਠੀ ਮੂਹਰੇ ਧਰਨਾ ਲਾਉਣਾ ਪਿਆ?
ਦੇਖੋ ਜੀ, ਨਗਰ ਨਿਗਮ ਦੇ ਵਿੱਚ ਤਿੰਨ ਸੌ ਬਾਈ ਪੋਸਟਾਂ ਆਈਆਂ ਸੀਗੀਆਂ, ਇੱਕੀ ਦਸ ਇੱਕੀ ਦੇ ਵਿੱਚ ਇਹਨਾਂ ਨੇ ਭਰੀਆਂ ਸੀਗੀਆਂ, ਠੀਕ ਹੈ ਜੀ। ਉਹ ਸਾਰਾ ਪ੍ਰੋਸੀਜਰ ਸੈੱਟ ਹੋ ਗਿਆ ਜੀ ਸਾਰਾ। ਇਹਨਾਂ ਨੂੰ ਨੌਕਰੀ ਇਸ ਟਾਈਮ ਜੁਆਇਨਿੰਗ ਲੈਟਰ ਦੀ ਲੋੜ ਸੀਗੀ। ਉਹ ਸਰਕਾਰ ਨੇ ਅੱਗਾ ਪਿੱਛਾ ਕਰਕੇ ਇਹਨਾਂ ਨੂੰ ਮੰਨ ਲਾ ਵੀ ਕਹਿੰਦੇ ਨਹੀਂ ਰੱਖਣਾ ਤੁਹਾਨੂੰ, ਪੰਜ ਸੌ ਨਵੀਂ ਪੋਸਟ ਕੱਢ ਕੇ, ਠੀਕ ਹੈ, ਇਹਨਾਂ ਨੂੰ ਕਹਿੰਦੇ ਵੀ ਉਹਨਾਂ ਨੂੰ ਰੱਖਿਆ ਜਾਊਗਾ। ਉਹਦੇ ਬਾਬਤ ਅਸੀਂ MLA ਦੇ ਬਾਹਰ ਕੇ ਧਰਨਾ ਦਿੱਤਾ ਸੀ ਵੀ ਤੁਸੀਂ ਇਹਦਾ ਹੱਲ ਕਰ ਦਿਓ। ਅੱਜ ਲਾਸਟ ਦਿਨ ਹੈ ਜੀ, ਸੋਮਵਾਰ ਨੂੰ ਜੋ ਪੰਜ ਸੌ ਬੰਦੇ ਨੂੰ ਜੁਆਇਨਿੰਗ ਲੈਟਰ ਦਿੱਤਾ ਜਾਊਗਾ ਤੇ ਇਹਨਾਂ ਨੂੰ ਰੱਦ ਕਰ ਦਿੱਤਾ ਜੀ।
ਤੁਸੀਂ ਉਹਨਾਂ ਨੂੰ ਪੁੱਛਣਾ ਸੀਗਾ ਵੀ ਜੀ ਪਹਿਲਾਂ ਤਿੰਨ ਸੌ ਹੋਰ ਰੱਖ ਲਓ ਤੇ ਦੋ ਸੌ ਹੋਰ ਰੱਖ ਲਓ।
ਅਸੀਂ ਆਖਿਆ ਸੀ ਵੀ ਇਹਨਾਂ ਨੂੰ ਵਿੱਚ ਐਡ ਕਰ ਦਿਓ ਜੀ। ਉਹ ਕਹਿੰਦੇ ਜੀ ਸਾਡੇ ਕੋਈ ਸਾਰੇ ਨਹੀਂ, ਹਾਂ ਸਾਡੇ ਬਸ ਚਿੱਟੇ ਹੀ ਮੁੱਕਰੇ, ਕਹਿੰਦੇ ਸਾਡੇ ਕੋਈ ਸਾਰੇ ਨਹੀਂਗਾ। ਅਸੀਂ ਬਥੇਰਾ ਉਹਨਾਂ ਨੂੰ ਮਿੰਨਤਦਾਰੀ ਵੀ ਕਰੀ, ਠੀਕ ਹੈ। ਕਹਿੰਦਾ ਮੇਰੇ ਹੱਥ ਦੇ ਵਿੱਚ ਕੋਈ ਪਾਵਰ ਨਹੀਂ ਹੈ ਤੁਹਾਨੂੰ ਆਸ਼ਵਾਸਨ ਦੇਣ ਵਾਸਤੇ।
ਲੱਗਦਾ ਕੋਈ ਵੀ ਸਿਆਸੀ ਦਬਾਅ ਕਰਨੇ ਹੋ ਰਿਹਾ?
ਬਹੁਤ ਵੱਡਾ ਸਿਆਸੀ ਦਬਾਅ ਹੈ ਜੀ। ਜੋ ਮੰਨ ਲਓ ਇਹਨਾਂ ਦੇ ਇੰਟਰਵਿਊ ਹੋ ਗਿਆ, ਸਭ ਕੁਝ ਸਕਸੈਸ ਹੋਣ ਦੇ ਬਾਵਜੂਦ ਵੀ ਇਹਨਾਂ ਨੂੰ ਰੱਦ ਕੀਤਾ ਗਿਆ ਜੀ।
ਕੀ ਉਹ ਕੋਈ ਆਪਦੇ ਬੰਦੇ ਸੈੱਟ ਕਰਨੇ ਚਾਹੁੰਦੇ ਹੋਣਗੇ?
ਹਾਂਜੀ, ਇਹੀ ਤਾਂ ਗੱਲ ਹੈ ਜੀ। ਜੋ ਪੰਜ ਸੌ ਨਵੀਂ ਉਹ ਕੱਢੀ ਇਹਨਾਂ ਨੇ ਪੋਸਟ, ਪੰਜ ਸੌ ਪਤਾ ਨਹੀਂ ਕਿੰਨੀ, ਉਹਦੇ ਵਿੱਚ ਇਹਨਾਂ ਨੂੰ ਸਾਰਿਆਂ ਨੂੰ ਬੈਕ ਕਰਤਾ ਜੀ, ਉਹ ਨਵੇਂ ਬੰਦੇ ਰੱਖੇ ਜਾਣਗੇ ਜੀ।
ਅੱਜ ਵਿਧਾਇਕ ਨੂੰ ਮਿਲੇ ਸੀਗੇ, ਫਿਰ ਉਹਨਾਂ ਨੇ ਕੀ ਵਿਸ਼ਵਾਸ ਦਿੱਤਾ?
ਕੋਈ ਵਿਸ਼ਵਾਸ ਨਹੀਂ ਦਿੱਤਾ ਜੀ। ਉਹ ਕਹਿੰਦੇ ਸਾਡੇ ਕੋਈ ਸਾਰੇ ਨਹੀਂ, ਮੈਂ ਇਹਦੇ ਬਾਬਤ ਕੁਝ ਵੀ ਨਹੀਂ ਕਰ ਸਕਦਾ ਜੀ।
ਭਗਵੰਤ ਮਾਨ ਤਾਂ ਕਹਿੰਦੇ ਸੀਗੇ ਵੀ ਅਸੀਂ ਨੌਕਰੀਆਂ ਦੇਣ ਵਾਲੇ ਬਣਾਵਾਂਗੇ, ਵੀ ਅੱਗੇ ਨੌਕਰੀਆਂ ਦੇਣਗੇ ਤਾਂ ਤੁਹਾਡੀਆਂ ਨੌਕਰੀਆਂ ਖੋਈ ਜਾਂਦੀਆਂ।
ਇਹਦੇ ਵਿੱਚ ਕੋਈ ਦੋ ਰਾਏ ਨਹੀਂ ਜੀ। ਇਹਨਾਂ ਨੂੰ ਮਿਲੀ ਹੋਈ ਨੌਕਰੀ ਇਹਨਾਂ ਤੋਂ ਖੋਹੀ ਗਈ ਜੀ। ਇਹ ਇੱਕ ਤਿੰਨ ਸੌ ਬਾਈ ਦੇ ਵਿੱਚ ਤੇਰਾਂ ਹੈਂਡੀਕੈਪਟ ਅਸਾਮੀਆਂ ਨੇ ਜੀ, ਉਹ ਮੁੰਡੇ ਆ ਬੈਠੇ ਨੇ ਜੀ, ਇਹਨਾਂ ਨੇ ਭਰੀਆਂ ਹੋਈਆਂ ਨੇ। ਤਿੰਨ ਦਿਨ ਤੋਂ ਇਹ ਧਰਨਾ ਲਾ ਰਹੇ ਨੇ ਜੀ, ਕੋਈ ਸੁਣਵਾਈ ਨਹੀਂ, ਕੋਈ ਕਿਸੇ ਨੇ ਆ ਕੇ ਪੁੱਛਿਆ ਨਹੀਂਗਾ ਵੀ ਤੁਹਾਨੂੰ ਕੀ ਦੁੱਖ ਹੈ, ਕੀ ਤਕਲੀਫ ਹੈ। ਅੱਜ ਹਾਰ ਕੇ ਇਹ ਸੜਕਾਂ ਦੇ ਉੱਤੇ ਉਤਰੇ ਨੇ। ਆਉਣ ਵਾਲੇ ਦਿਨਾਂ ਦੇ ਵਿੱਚ ਇਹ ਕਹਿੰਦੇ ਬਹੁਤ ਵੱਡਾ ਅਸੀਂ ਸੰਘਰਸ਼ ਵਿੱਢਾਂਗੇ, ਜਿਨ੍ਹਾਂ ਦੇ ਵਿੱਚ ਅਸੀਂ ਆਪਦੀ ਜਾਨ ਦੀ ਪਰਵਾਹ ਵੀ ਨਹੀਂ ਕਰਦੇ।
ਜੀ, ਕੀ ਨਾਮ ਹੈ?
ਸੰਦੀਪ ਸਿੰਘ ਸਰ।
ਅਹ ਕੀ ਕਹਿਣਾ ਚਾਹੋਗੇ, ਅੱਜ ਜਿਹੜਾ ਧਰਨਾ ਦਿੱਤਾ ਹੈ, ਕਿਉਂ ਦਿੱਤਾ?
ਸਰ ਸਰ ਤਿੰਨ ਸੌ ਬਾਈ ਪੋਸਟਾਂ ਦੋ ਹਜ਼ਾਰ ਇੱਕੀ ਚ ਕੱਢੀਆਂ ਗਈਆਂ ਸੀ ਆਨਲਾਈਨ ਪ੍ਰੋਸੈਸ ਰਾਹੀਂ। ਤੇ ਜੀ ਸਾਰਿਆਂ ਨੇ ਸਿਲੈਕਟ ਆਨਲਾਈਨ ਪ੍ਰੋਸੈਸ ਰਾਹੀਂ ਕੀਤੇ ਗਏ ਮੈਰਿਟ ਦੇ ਆਧਾਰ ਤੇ ਜੀ, ਠੀਕ ਹੈ ਜੀ। ਤੇ ਤਿੰਨ ਸੌ ਬਾਈ ਨੂੰ ਇਹਨਾਂ ਨੇ ਮਨਜ਼ੂਰੀ ਵੀ ਹਾਊਸ ਮੀਟਿੰਗ ਨੇ ਦੇ ਦਿੱਤੀ ਸੀਗੀ ਜੀ। ਅਸੀਂ ਇਹਦੇ ਨਾਲ ਬੜੇ ਹੀ ਮੰਗ ਪੱਤਰ ਦੇ ਚੁੱਕੇ ਹਾਂ ਜੀ, ਅੱਕ ਚੁੱਕੇ ਹਾਂ ਜੀ। ਸਰਕਾਰ ਕੋਲ, ਸੀਐਮ ਹਾਊਸ ਕੋਲੇ ਚਾਰ ਵਾਰ ਜਾ ਚੁੱਕੇ ਹਾਂ ਜੀ। ਉਹ ਤੋਂ ਫੋਨ ਜਾਂਦਾ ਜੀ, ਇੱਥੇ ਸਾਨੂੰ ਲਾਰੇ ਦਸ ਦਿਨ ਦੇ ਲਾਰੇ ਲਾਉਂਦੇ, ਪੰਜ ਦਿਨ ਦੇ ਲਾਰੇ ਲਾਉਂਦੇ। ਅਸੀਂ ਵੇਟ ਕਰਦੇ ਕਰਦੇ ਜੀ ਇੱਥੇ ਤੱਕ ਆ ਗਏ ਜੀ। ਹੁਣ ਇਹਨਾਂ ਨੇ ਹਾਂਜੀ।
ਕਿੰਨੇ ਬੰਦੇ ਸਿਲੈਕਟ ਕੀਤੇ ਗਏ ਸੀ? ਤੁਹਾਡੇ ਚੋਂ ਕਿੰਨੇ ਬੰਦੇ ਸਿਲੈਕਟ ਕੀਤੇ ਗਏ?
ਅਸੀਂ ਫਿਲਹਾਲ ਜੀ ਸਾਰੇ ਟੋਟਲ ਜੀ ਤਿੰਨ ਸੌ ਬਾਈ ਪੋਸਟਾਂ ਸੀਗੀਆਂ ਜੀ, ਉਹਨਾਂ ਵਿੱਚੋਂ ਮੈਰਿਟ ਦੇ ਆਧਾਰ ਤੇ ਰੱਖਿਆ ਗਿਆ ਜੀ। ਤੇ ਉਦੋਂ ਬਾਅਦ ਜੀ ਇਹਨਾਂ ਨੇ ਹੁਣ ਕਮਿਸ਼ਨਰ ਸਾਹਿਬ ਨੇ ਨਹੀਂ ਪੰਜ ਸੌ ਸਤਾਨਵੇਂ ਨੂੰ ਮਤਲਬ ਮਨਜ਼ੂਰੀ ਦਿੱਤੀ ਕਿ ਤਿੰਨ ਸੌ ਬਾਈ ਰੱਦ ਕਰਨੀਆਂ ਨੇ, ਜਿਨ੍ਹਾਂ ਨੂੰ ਹੁਣ ਜੁਆਇਨਿੰਗ ਲੈਟਰ ਮਿਲਣੇ ਸੀ ਸਰ, ਉਹਨਾਂ ਨੂੰ ਹੁਣ ਰੱਦ ਕਰਨ ਦੇ ਵਿੱਚ ਪੰਜ ਸੌ ਸਤਾਨਵੇਂ ਰੱਖਣਾ ਚਾਹੁੰਦਾ ਜੀ, ਉਹ ਆਪਣੇ ਬੰਦੇ ਜਿਹੜੇ ਆਊਟਸੋਰਸ ਤੇ ਕੰਮ ਕਰ ਰਹੇ ਨੇ।
ਜਾਂਦੇ ਅਗਲਾ ਕੀ ਪ੍ਰਦਰਸ਼ਨ ਕਿਸ ਤਰ੍ਹਾਂ ਦਾ ਹੋਊਗਾ?
ਸਰ, ਅਸੀਂ ਤਾਂ ਬਸ ਟੈਂਕੀ ਦਾ ਹੁਣ ਤਾਂ ਸਾਡੇ ਕੋਲ ਹੈ ਨਹੀਂ ਜੀ। ਸਿਲੈਕਟ ਹੋਏ ਕੈਂਡੀਡੇਟ ਜਦੋਂ ਜੁਆਇਨਿੰਗ ਲੈਟਰ ਹੀ ਸਾਡੇ ਕੋਲ ਨੌਕਰੀਆਂ ਹੀ ਖੋਈ ਜਾ ਰਹੀ, ਗਰੀਬ ਪਰਿਵਾਰਾਂ ਦੇ ਬੱਚੇ ਆ ਜੀ।
ਦੋ ਦੋ ਜਵਾਕ ਜੀ, ਚਾਰ ਜਵਾਕਾਂ ਦੇ ਪਿਓ ਬੈਠੇ ਜੀ, ਹੈਂਡੀਕੈਪ ਸਾਰੇ ਗਰੀਬ ਪਰਿਵਾਰ ਦੇ ਜੀ। ਸਰਕਾਰ ਤਾਂ ਕਹਿੰਦੀ ਜੀ ਹਰਾ ਪੈਨ ਹੈ ਜੀ, ਗਰੀਬਾਂ ਲਈ ਤਾਂ ਕੋਈ ਹਰਾ ਪੈਨ ਨਹੀਂ ਚੱਲ ਰਿਹਾ ਜੀ। ਹੁਣ ਅਸੀਂ ਸਾਡਾ ਜੀ ਇਹ ਟੈਂਕੀਆਂ ਚੜ੍ਹ ਕੇ ਜਾਨਾਂ ਦੇਣੀਆਂ ਜੀ।
ਭਗਵੰਤ ਮਾਨ ਤਾਂ ਕਹਿੰਦਾ ਸੀ ਵੀ ਪਹਿਲਾ ਹਰਾ ਪੈਨ ਸਾਡਾ ਵੀ ਨੌਕਰੀਆਂ ਦੇਣ ਲਈ ਸੀਗਾ।
ਕੋਈ ਨਹੀਂ, ਇਹ ਤਾਂ ਲਾਰੇ ਬਸ ਲਾਰੇ ਹੀ ਦਿਖਦੇ ਆ ਜੀ। ਅਸਾਂ ਚਾਰ ਵਾਰੀ ਜਾ ਕੇ ਆਏ ਜੀ, ਕੋਈ ਸਾਨੂੰ ਕੁਝ ਨਹੀਂ ਵਿਖਿਆ ਜੀ। ਜਗਰੂਪ ਗਿੱਲ MLA ਸਾਹਿਬ ਹੁਣ ਸਾਨੂੰ ਲਾਰਾ ਦੇ ਕੇ, ਦਿਲਾਸਾ ਦੇ ਕੇ ਜੀ, ਸੋਮਵਾਰ ਤੋਂ ਉਹਨਾਂ ਦੀ ਜੀ ਮਨਜ਼ੂਰੀ ਮਿਲ ਜਾਣੀ, ਸਾਡੀ ਤਾਂ ਰੱਦ ਹੋ ਜਾਣੀ। ਅੱਜ ਸਾਡੇ ਕੋਲ ਦਿਨ ਹੈਗਾ ਜੀ ਬਸ ਅਸਤਾ ਜਾ।
ਹੁਣ ਤੁਸੀਂ ਮਿਲੇ ਸੀ, ਫਿਰ ਕੀ ਕਿਹਾ ਉਹਨਾਂ ਨੇ?
ਉਹਨਾਂ ਨੇ ਤਾਂ ਲਾਰਾ ਲਾਇਆ ਜੀ, ਸਾਨੂੰ ਕੋਈ ਵੀ ਦਿਲਾਸਾ ਨਹੀਂ ਦਿੱਤਾ ਕਿ ਹਾਂ ਤੁਹਾਡੀ ਮੈਂ ਲਿਖ ਕੇ ਦੇ ਦਿੰਦਾ ਜੀ, ਰੱਦ ਨਹੀਂ ਹੋਣ ਦਿੰਦਾ ਜੀ।
ਸਰ, ਅੱਜ ਇਸ ਨੂੰ ਹੈਂਡੀਕੈਪਟ ਮੈਨ ਜੀ ਆਏ ਸੀ, ਕਹਿੰਦੇ ਨਗਰ ਨਿਗਮ ਚ ਜਿਹੜੇ ਉਹ ਜੁਆਇਨਿੰਗ ਲੈਟਰ ਦੇਣੇ ਸੀ, ਪਰ ਇਹਨੂੰ ਦਿੱਤੇ ਨਹੀਂ ਜਾ ਰਹੇ, ਕੀ ਕਾਰਨ ਹੈ?
ਜੀ, ਇਕੱਲੇ ਹੈਂਡੀਕੈਪ ਨਹੀਂ, ਇਹਦੇ 'ਚ ਇਹ ਤਾਂ ਜਿਹੜੀ ਸਾਡੀ ਸਰਕਾਰ ਆਉਣ ਤੋਂ ਪਹਿਲਾਂ ਹੀ ਤਿੰਨ ਸੌ ਬਾਈ ਪੋਸਟਾਂ ਪਹਿਲਾਂ ਉਹਨਾਂ ਦੇ ਹੁੰਦੇ ਵੀ ਰੌਲਾ ਪੈਂਦਾ ਰਿਹਾ। ਕਈ ਉਸ ਦੇ ਵਿੱਚ ਜਿਨ੍ਹਾਂ ਨੂੰ ਮੈਂ ਕਹਿ ਨਹੀਂ ਸਕਦਾ ਦੋਸ਼ ਵੀ ਲੱਗਦੇ ਰਹੇ। ਆਪਸ ਵਿੱਚ ਉਹਨਾਂ ਦੀ ਲੜਾਈ ਦੇ ਵਿੱਚ ਉਹ ਲੰਬਾ ਸਮਾਂ ਪਿਆ ਰਿਹਾ। ਜੇ ਉਹ ਚਾਹੁੰਦੇ ਤਾਂ ਤਿੰਨ ਸੌ ਬਾਈ ਤੇ ਦੇ ਦਿੰਦੇ, ਕੋਈ ਰੋਕ ਨਹੀਂ ਸਕਦਾ ਸੀ ਉਹਨਾਂ ਨੂੰ। ਹੁਣ ਲੇਟੈਸਟ ਜੋ ਇਹਨਾਂ ਨੇ ਮੈਨੂੰ ਦੱਸਿਆ, ਮੈਨੂੰ ਨਹੀਂ ਪਤਾ ਕਿਉਂਕਿ ਮੈਂ ਇਸ ਸਿਲਸਿਲੇ ਦੇ ਵਿੱਚ ਜਿਹੜੀਆਂ ਕਾਰਪੋਰੇਸ਼ਨ ਦੀਆਂ ਗਤੀਵਿਧੀਆਂ ਡਿਪਾਰਟਮੈਂਟਲ ਜਿਹੜੀਆਂ ਕਰਨੀਆਂ ਹੁੰਦੀਆਂ ਨੇ, ਮੈਂ ਆਪਦੇ ਜਿਹੜੇ ਪ੍ਰੋਜੈਕਟ ਨੇ ਬਠਿੰਡੇ ਹਲਕੇ ਦੇ, ਉਸ ਤੋਂ ਬਾਅਦ ਇਹਨਾਂ 'ਚ ਦਖਲ ਨਹੀਂ ਦਿੰਦਾ ਕਿਉਂਕਿ ਪਿਓਰ ਕਾਰਪੋਰੇਸ਼ਨ ਦਾ ਕੰਮ ਹੈ। ਉਸ 'ਤੇ ਜੋ ਇਹਨਾਂ ਦੇ ਦੱਸਣ ਮੁਤਾਬਕ ਇਹ ਹੈ ਕਿ ਉਹ ਤਿੰਨ ਸੌ ਬਾਈ ਦੀ ਬਜਾਏ ਪੰਜ ਸੌ ਸਤਾਨਵੇਂ ਪੋਸਟਾਂ, ਜੋ ਮੈਂ ਪੜ੍ਹਿਆ, ਮੈਂ ਜੋ ਇਹਨਾਂ ਨੇ ਦਿਖਾਇਆ ਮੈਨੂੰ, ਉਹ ਪੰਜ ਸੌ ਸਤਾਨਵੇਂ ਪੋਸਟਾਂ ਇਹਨਾਂ ਨੇ ਹੋਰ ਮੰਗੀਆਂ ਨੇ। ਉਸ ਦੇ ਵਿੱਚ ਜਦੋਂ ਇਹਨਾਂ ਨੇ ਭੇਜਿਆ ਇੱਥੋਂ ਕੇਸ, ਸਰਕਾਰ ਦੀ ਕੋਈ ਕੁਆਰੀ ਪਈ ਵੀ ਹੈ ਜੋ ਉਹਦੇ 'ਚ ਮੈਂ ਵੇਖੀ ਹੈ ਮਤਾ ਨੰਬਰ ਤਿਰਾਸੀ ਦੇ ਦੋ ਸੌ ਤਿਰਾਸੀ ਦੀ ਜਾਂ ਸਮਥਿੰਗ। ਉਹਨਾਂ ਨੇ ਇਹਨਾਂ ਨੂੰ ਪੁੱਛਿਆ ਵੀ ਦੱਸੋ ਇਸ ਦੇ ਨਾਲ ਸਰਕਾਰ ਦੇ ਉੱਤੇ ਕਿੰਨਾ, ਕਾਰਪੋਰੇਸ਼ਨ ਦੇ ਉੱਤੇ ਕਿੰਨਾ ਵਿੱਤੀ ਬੋਝ ਪਊਗਾ ਔਰ ਕਾਰਪੋਰੇਸ਼ਨ ਦੀ ਫਾਈਨੈਂਸ਼ੀਅਲ ਹਾਲਤ ਕੀ ਹੈ। ਉਹਦਾ ਜਵਾਬ ਭੇਜਿਆ ਕਮਿਸ਼ਨਰ ਨੇ, ਜੋ ਕਮਿਸ਼ਨਰ ਸਾਹਿਬ ਨੇ ਮੈਨੂੰ ਦੱਸਿਆ। ਉਸ ਤੋਂ ਸਰਕਾਰ ਕੀ ਫੈਸਲਾ ਲੈਂਦੀ ਹੈ, ਕਿਉਂਕਿ ਇਹ ਤਿੰਨ ਸੌ ਬਾਈ ਪੋਸਟਾਂ ਵੀ ਕਮਿਸ਼ਨਰ ਸਾਹਿਬ ਦੇ ਕਹਿਣ ਦੇ ਮੁਤਾਬਕ ਜੋ ਇਹਨਾਂ ਦੇ ਸਾਹਮਣੇ ਫੋਨ ਕਰਕੇ ਮੈਂ ਪੁੱਛਿਆ, ਉਹ ਕਹਿੰਦੇ ਸਬ ਕਮੇਟੀ ਚੋਂ ਪੁੱਟ ਹੋ ਕੇ ਜੀ ਇਹਨਾਂ ਨੇ ਕੋਈ ਆਰਡਰ ਨਹੀਂ ਦਿੱਤੇ ਸੀ, ਕੁਛ ਇਹਦਾ ਫਾਈਨਲ ਨਹੀਂ ਸੀ ਹੋਇਆ। ਮੈਂ ਇੱਕ ਗੱਲ ਇਹਨਾਂ ਨੂੰ ਕਿਹਾ ਵੀ ਤੁਸੀਂ ਮੈਨੂੰ ਲਿਖ ਕੇ ਦਿਓ, ਮੈਂ ਕਾ ਸਰਕਾਰ ਦੇ ਨਾਲ ਟੇਕ ਅਪ ਵੀ ਕਰੂੰਗਾ, ਤੁਸੀਂ ਮੀਟਿੰਗ ਕਰਨੀ ਹੈ ਮੈਂ ਲੋਕਲ ਬਾਡੀ ਮੰਤਰੀ ਦੇ ਨਾਲ ਮੀਟਿੰਗ ਵੀ ਕਰਾ ਦੂੰਗਾ, ਤੁਹਾਡਾ ਕੇਸ ਵੀ ਪੁੱਟ ਕਰ ਦੂੰਗਾ। ਇਹਨਾਂ ਦਾ ਜਿੱਥੋਂ ਤੱਕ ਖਦਸ਼ਾ ਸੀ ਵੀ ਸਾਡੀ ਏਜ ਨਾ ਨਿਕਲ ਜੇ ਜੇ ਦੁਬਾਰੇ ਪੋਸਟ ਐਡ ਕਰਦੇ ਆ, ਉਹ ਮੈਂ ਇਹਨਾਂ ਨੂੰ ਕਿਹਾ ਸੀ ਤੁਸੀਂ ਰਿਪਰੈਜ਼ੈਂਟੇਸ਼ਨ ਦਿਓ, ਇਹਦੀ ਵੀ ਮੈਂ ਕਰੂੰਗਾ ਵੀ ਅਗਰ ਤੁਸੀਂ ਦੁਬਾਰੇ ਪੋਸਟਾਂ ਕਰਦੇ ਹੋ ਤਾਂ ਜਿਹੜੇ ਬੰਦਿਆਂ ਦੀ ਇਸ ਕਰਕੇ ਏਜ ਨਿਕਲ ਗਈ ਵੀ ਇਸ ਨੂੰ ਲੰਬਿਤ ਰੱਖਿਆ ਗਿਆ, ਇਹਨਾਂ ਨੂੰ ਰਿਲੈਕਸੇਸ਼ਨ ਦੇ ਦੇਣੀ ਚਾਹੀਦੀ ਹੈ। ਮੇਰਾ ਜਾਤੀ ਵਿਊ ਹੈ, ਉਸ ਦੇ ਲਈ ਮੈਂ ਯਤਨ ਕਰੂੰਗਾ ਔਰ ਇਹਨਾਂ ਦੀ ਸਭ ਮਦਦ ਕਰੂੰਗਾ।
ਤੁਹਾਡੇ ਭਰੋਸੇ ਤੋਂ ਬਾਅਦ ਵੀ ਉਹ ਅਹ, ਨਾਰਾਜ਼ਗੀ ਜਤਾਈ ਹੈ।
ਦੇਖੋ, ਇਹ ਇਹ ਉਹ ਤਾਂ ਇਹ ਕਹਿੰਦੇ ਤੁਸੀਂ ਤਿੰਨ ਸੌ ਬਾਈ ਦੇ ਆਰਡਰ ਫੜਾਓ ਜਿਹੜੇ ਮੈਂ ਦੇ ਹੀ ਨਹੀਂ ਸਕਦਾ। ਮੇਰੇ ਕੀ ਸਾਰੇ ਮੈਂ ਤਿੰਨ ਸੌ ਬਾਈ ਦੇ, ਤੁਸੀਂ ਪੱਤਰਕਾਰ ਹੋ, ਤੁਸੀਂ ਬੜੀ ਚੰਗੀ ਤਰ੍ਹਾਂ ਇਸ ਗੱਲ ਨੂੰ ਸਮਝਦੇ ਹੋ, MLA ਕੋਲੇ ਕੋਈ ਪਾਵਰ ਹੈ ਕਿਸੇ ਨੂੰ ਜਿਹੜੇ ਅਪਾਇੰਟਮੈਂਟ ਆਰਡਰ ਦੇ ਦੇ?